ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਇੱਕੀ ਤੋਂ ਲੈ ਕੇ ਸਤਾਈ ਜਨਵਰੀ ਦੇ ਮੌਸਮ ਦੀ। ਆਉਣ ਵਾਲੇ ਛੇ ਸੱਤ ਦਿਨਾਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਤੇ ਸਾਰੀ ਜਾਣਕਾਰੀਆਂ ਜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ। ਜੇਕਰ ਗੱਲ ਕਰੀਏ ਜੀ ਅੱਜ ਰਾਤ ਦੇ ਮੌਸਮ ਦੀ, ਸਕਰੀਨ ਦੇ ਉੱਤੇ ਤੁਸੀਂ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਰਹੇ ਹੋ ਜੀ। ਸਵੇਰ ਤੋਂ ਲੈ ਕੇ ਜਿਹੜੀ ਆ ਸੰਘਣੀ ਧੁੰਦ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਛਾਈ ਹੋਈ ਸੀ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਜਿਹੜੇ ਆ ਮਾਝੇ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਛਾਈ ਹੋਈ ਹੈ। ਹਾਲਾਂਕਿ ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਧੁੱਪ ਚੜ੍ਹੀ ਹੈ ਜੀ, ਜਿਨ੍ਹਾਂ 'ਚ ਮਾਲਵੇ ਦੇ ਲਗਭਗ ਜ਼ਿਆਦਾਤਰ ਖੇਤਰਾਂ ਦੇ ਵਿੱਚ ਔਰ ਚੰਡੀਗੜ੍ਹ, ਮੋਹਾਲੀ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਜਿਹੜੀ ਆ ਧੁੱਪ ਵੇਖਣ ਨੂੰ ਮਿਲੀ ਹੈ। ਤੇ ਫਿਲਹਾਲ ਜੇਕਰ ਅਗਲੇ ਅੜਤਾਲੀ ਘੰਟਿਆਂ ਦੀ ਗੱਲ ਕਰੀਏ, ਧੁੰਦ ਤੋਂ ਰਾਹਤ ਮਿਲਣ ਦੀ ਉਮੀਦ ਬਿਲਕੁਲ ਨਹੀਂ ਹੈ ਜੀ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਇੱਕੀ ਬਾਈ ਤਰੀਕ ਨੂੰ ਜਿਹੜੇ ਆ ਔਰੰਜ ਅਲਰਟ ਇਸੇ ਤਰ੍ਹਾਂ ਜਾਰੀ ਰਹਿਣਗੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ। ਤੇ ਦੂਜੇ ਪਾਸੇ ਜੇਕਰ ਮੌਸਮ ਦੀ ਗੱਲ ਕਰੀਏ ਤੇ ਮੌਸਮ ਆਪਣਾ ਸਾਫ਼ ਰਹੇਗਾ ਜੀ ਛੱਬੀ ਸਤਾਈ ਤਰੀਕ ਤੱਕ, ਤੇ ਹਲਕੀ ਫੁਲਕੀ ਬੱਦਲਵਾਈ ਬਣ ਸਕਦੀ ਹੈ, ਜਿਹਦਾ ਕੋਈ ਖਾਸਾ ਪ੍ਰਭਾਵ ਹੈ ਜਿਹੜਾ ਉਹ ਮੌਸਮ ਦੇ ਉੱਤੇ ਵੇਖਣ ਨੂੰ ਨਹੀਂ ਮਿਲੇਗਾ। ਸੋ ਅੱਜ ਰਾਤ ਜਿਹੜੀ ਆ ਸੀਤ ਲਹਿਰ ਵਾਲੀ ਹੋਏਗੀ ਤੇ ਕੱਲ੍ਹ ਸਵੇਰੇ ਜਿਹੜੇ ਮੁੜ ਤੋਂ ਸੰਘਣੀ ਧੁੰਦ ਜਿਹੜੀ ਆ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਛਾਏਗੀ। ਤੇ ਆਉਣ ਵਾਲੇ ਜਿਹੜੇ ਅੜਤਾਲੀ ਘੰਟੇ ਹੋਣਗੇ, ਇੱਕੀ ਬਾਈ ਤਰੀਕ ਨੂੰ ਸੰਘਣੀ ਧੁੰਦ ਪਲੱਸ ਸੀਤ ਲਹਿਰ ਹੈ ਜਿਹੜੀ ਚੱਲੇਗੀ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ, ਤੇਈ, ਚੌਵੀ, ਪੱਚੀ, ਛੱਬੀ, ਸਤਾਈ ਤਰੀਕ ਤੱਕ ਮੌਸਮ ਆਪਣਾ ਡਰਾਈ ਰਹੇਗਾ। ਉੱਥੇ ਹੀ ਆਪਣੇ ਜਿਹੜੇ ਯੈਲੋ ਅਲਰਟ ਨੇ ਉਹ ਇਸੇ ਤਰ੍ਹਾਂ ਜਾਰੀ ਰਹਿਣਗੇ। ਜ਼ਿਆਦਾਤਰ ਖੇਤਰਾਂ ਦੇ ਵਿੱਚ ਜਿਹੜੀ ਆ ਸੰਘਣੀ ਧੁੰਦ ਰਹੇਗੀ ਤੇ ਆਪਣੇ ਜਿਹੜੇ ਆ ਸੀਤ ਲਹਿਰ ਹੈ ਜਿਹੜੀ ਉਹ ਇਸੇ ਤਰ੍ਹਾਂ ਚੱਲਦੀ ਰਹੇਗੀ। ਸੋ ਠੰਡ ਤੋਂ ਔਰ ਸੀਤ ਲਹਿਰ ਤੋਂ ਕੋਈ ਜਿਹੜੀ ਆ ਰਾਹਤ ਮਿਲਦੀ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਾਸੀਆਂ ਨੂੰ ਨਜ਼ਰ ਨਹੀਂ ਆ ਰਹੀ। ਇਸ ਲਈ ਜਿਹੜੇ ਛੇ ਸੱਤ ਦਿਨ ਹੋਣਗੇ ਸੰਘਣੀ ਧੁੰਦ ਪਲੱਸ ਸੀਤ ਲਹਿਰ ਵਾਲੇ ਹੋਣਗੇ। ਕੜਾਕੇ ਦੀ ਠੰਡ ਦਾ ਦੌਰ ਹੈ ਜਿਹੜਾ ਉਹ ਹਾਲੇ ਖਤਮ ਨਹੀਂ ਹੋਇਆ ਜੀ, ਇਸੇ ਤਰ੍ਹਾਂ ਜਾਰੀ ਰਹੇਗਾ। ਸੋ ਆਪਣਾ ਬਚਾਅ ਰੱਖੋ ਜੀ ਤੇ ਆਪਣਾ ਧਿਆਨ ਰੱਖੋ, ਪਰਿਵਾਰ ਦਾ ਆਪਣੇ ਧਿਆਨ ਰੱਖੋ ਤੇ ਲੋਕਾਂ ਦਾ ਧਿਆਨ ਰੱਖੋ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜੋ ਵੀ ਤਾਜ਼ਾ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਦੇ ਨਾਲ ਜੁੜੇ ਰਹਿਣ ਲਈ ਧੰਨਵਾਦ, ਸ਼ੁਕਰੀਆ।